ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਗਵੰਤ ਮਾਨ ਜੀ ਦਾ ਪੇਜ ਫਰੋਲ ਰਿਹਾ ਸੀ, ਜਿਹਦੇ ਵਿੱਚ ਲਿਖਿਆ ਆਪ ਨੂੰ ਵੋਟ ਮਤਲਬ ਲੱਖਾਂ ਦੀ ਬਚਤ। ਹੁਣ ਇਹਦੇ ਇਹਨਾਂ ਦੀ ਜਿਹੜੀ ਬਚਤ ਆ, ਆਪਾਂ ਉਹ ਵੀ ਸੁਣ ਲੈਨੇ ਆ ਤੇ ਉਸ ਤੋਂ ਬਾਅਦ ਮੈਂ ਦੱਸੂਗਾ ਵੀ ਅਰਬਾਂ ਰੁਪਈਆ ਖਰਾਬ ਕਿੱਥੇ ਹੋਇਆ।
ਤੁਹਾਡਾ ਉਹੀ ਬਚ ਜਾਂਦਾ ਹੈ, ਐਵੇਂ ਹੀ ਬਚ ਜਾਂਦਾ ਜਿਹੜਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਆਮ ਆਦਮੀ ਪਾਰਟੀ ਹੈ ਜਿਹੜੀ ਤੁਹਾਨੂੰ ਪਰ ਮੰਥ ਬਚਾਉਂਦੀ ਹੈ। ਤੁਸੀਂ ਹਿਸਾਬ ਲਾ ਲਓ, ਬਿਜਲੀ ਦਾ ਬਿੱਲ ਪੰਜ ਤੋਂ ਸੱਤ ਹਜ਼ਾਰ ਘੱਟੋ ਘੱਟ ਲਾ ਲਓ, ਪੰਜ ਤੋਂ ਸੱਤ ਹਜ਼ਾਰ, ਇਹਦਾ ਮਤਲਬ ਸਾਲ ਦਾ ਪੰਦਰਾਂ ਪੰਦਰਾਂ ਤੋਂ ਵੀਹ ਹਜ਼ਾਰ ਬਚ ਗਿਆ।
ਪਹਿਲਾਂ ਸਾਨੂੰ ਬਿੱਲ ਭਰਾਉਣਾ ਬਹੁਤ ਔਖਾ ਲੱਗਦਾ ਹੁੰਦਾ ਸੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹੁਣ ਇਹਦੇ ਵਿੱਚ ਮਾਨ ਸਾਹਿਬ ਜੀ, ਤੁਸੀਂ ਇਹ ਕਿਹਾ ਕਿ ਆਪ ਨੂੰ ਵੋਟ ਮਤਲਬ ਲੱਖਾਂ ਰੁਪਈਆਂ ਦੀ ਬਚਤ। ਬਿਜਲੀ ਦੀ ਗੱਲ ਰਹਿ ਗਈ ਇੱਕ ਪਾਸੇ। ਜਿਹੜੇ ਲੋਕ ਅੱਜ ਇਹ ਕਹਿ ਰਹੇ ਆ ਕਿ ਸਾਨੂੰ ਬਿਜਲੀ ਦੇ ਬਿੱਲ ਨਹੀਂ ਆ ਰਹੇ, ਅੱਜ ਉਹ ਖੁਸ਼ ਹੋ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਰੋਣਾ, ਇਹਨਾਂ ਦੇ ਬੱਚਿਆਂ ਨੇ ਰੋਣਾ, ਇਹਨਾਂ ਦੇ ਪੋਤਰਿਆਂ ਨੇ ਰੋਣਾ, ਇਹ ਰੋਂਦੇ ਮਰ ਜਾਣਗੇ। ਯਾਦ ਰੱਖੋ, ਇਹਨਾਂ ਨੂੰ ਚੁੱਪ ਕਰਾਉਣ ਵਾਲਾ ਕੋਈ ਨਹੀਂ ਹੋਣਾ, ਕਿਉਂਕਿ ਰਿਸ਼ਤੇਦਾਰ, ਭੈਣ ਭਾਈ, ਆਂਢ ਗੁਆਂਢ, ਪਿੰਡ, ਪਿੰਡਾਂ ਦੇ ਪਿੰਡ, ਬਲਾਕ, ਸਾਰਾ ਪੰਜਾਬ ਔਰ ਸਾਰੇ ਪੰਜਾਬ ਦੇ ਲੋਕ ਅੱਖਾਂ 'ਚ ਘਸੁੰਨ ਦੇ ਕੇ ਰੋਣਗੇ। ਇਹਨਾਂ ਨੂੰ ਕੋਈ ਚੁੱਪ ਕਰਾਉਣ ਵਾਲਾ ਨਹੀਂ ਹੋਣਾ। ਜਿਹੜੀ ਤੁਸੀਂ ਕਹਿ ਰਹੇ ਆ ਕਿ ਲੱਖਾਂ ਦੀ ਬਚਤ ਆ, ਪਹਿਲਾਂ ਮੈਂ ਤੁਹਾਨੂੰ ਇਹ ਕਹਿਦਾ ਕਿ ਜਿਹੜਾ ਤੁਸੀਂ ਕਰੋੜਾਂ ਰੁਪਈਆ ਬਰਬਾਦ ਕੀਤਾ, ਮੈਂ ਉਹ ਗਿਣਾ ਦੇਵਾਂ। ਪਹਿਲਾਂ ਕਰੋੜਾਂ ਰੁਪਈਆ ਉਹ ਜਿਹੜੇ ਕੇਜਰੀਵਾਲ ਸਾਹਿਬ ਕਈ ਐਤਵਾਰ ਨੂੰ ਆ ਕੇ ਆਪਣਾ ਜਿਹੜਾ ਕਹਿ ਲਓ ਨਾ ਵਾਟਰਪ੍ਰੂਫ, ਬੁਲਟ ਪ੍ਰੂਫ ਟੈਂਟ ਲਵਾਉਂਦੇ ਸੀ ਤੇ ਕਰੋੜਾਂ ਰੁਪਈਆ ਜਿਹੜਾ ਰੇਲੀਆਂ ਦੇ ਵਿੱਚ ਡਾਇਆ ਜਾਂਦਾ, ਇਹ ਕਰੋੜਾਂ ਪੰਜਾਹ ਪਚਵੰਜਾ ਕਰੋੜ ਰੁਪਈਆ ਯਾਦ ਰੱਖੋ ਭਰਦੇ ਕੌਣ ਆ? ਪੰਜਾਬ ਦੇ ਲੋਕ ਭਰਦੇ ਆ। ਮਹਿੰਗਾਈ ਵੱਧਦੀ ਆ। ਜਿਹੜੀ ਚੀਜ਼ ਕਿਸੇ ਟਾਈਮ ਤੇ ਇਹਨਾਂ ਨੂੰ ਰੁਪਈਏ ਦੀ ਮਿਲਦੀ ਸੀ, ਅੱਜ ਉਹੀ ਚੀਜ਼ਾਂ ਇਹਨਾਂ ਨੂੰ ਵੀਹ ਵੀਹ ਪੱਚੀ ਪੱਚੀ ਰੁਪਈਆਂ ਦੀਆਂ ਮਿਲਦੀਆਂ। ਇਹ ਹੋਈਆਂ ਮਹਿੰਗਾਈਆਂ ਮਹਿੰਗਾਈਆਂ ਜਿਹੜੀਆਂ ਕਦੇ ਇਹਨਾਂ ਨੂੰ, ਜਿਹੜਾ ਕਦੇ ਦੁੱਧ ਵੀਹ ਰੁਪਈਏ ਕਿਲੋ ਮਿਲਦਾ ਸੀ, ਅੱਜ ਉਹ ਪੈਂਹਠ ਰੁਪਈਏ ਦੇ ਕੇ ਵੀ ਦੁੱਧ ਪਿਓਰ ਮੱਝ ਦਾ ਨਹੀਂ ਮਿਲਦਾ। ਇਹ ਹੋਈ ਆ ਮਹਿੰਗਾਈ। ਉਹ ਮਹਿੰਗਾਈ ਕਿਵੇਂ ਹੋਈ ਆ? ਤੁਹਾਡੇ ਵਰਗੇ ਲੀਡਰਾਂ ਨੇ ਕਰਾਈ ਆ। ਕਰਾਈ ਕਿਵੇਂ? ਲਓ ਹੁਣ ਸੁਣੋ ਫਿਰ। ਪਹਿਲਾਂ ਜਿਹੜਾ ਕਹਿ ਲਓ ਕਰੋੜਾਂ ਰੁਪਈਆ ਤੁਸੀਂ ਜਿਹੜਾ ਗੱਡੀਆਂ ਦਾ ਤੇਲ ਬਾਲਦੇ ਆ, ਤੁਹਾਡੇ ਨਾਲ ਸੁਣਿਆ ਕਹਿੰਦੇ ਇੱਕ ਸੌ ਦਸ ਗੱਡੀਆਂ ਰਹਿੰਦੀਆਂ। ਇਹ ਮੈਂ ਨਹੀਂ, ਇਹ ਵਿਰੋਧੀ ਪਾਰਟੀਆਂ ਕਹਿੰਦੀਆਂ। ਔਰ ਜੇਕਰ ਇੱਕ ਗੱਡੀ ਵੀ ਚਾਰ ਹਜ਼ਾਰ ਦਾ ਤੇਲ ਪੀਵੇ, ਦਸਾਂ ਗੱਡੀਆਂ ਦਾ ਚਾਲੀ ਹਜ਼ਾਰ ਰੁਪਈਆ ਬਣਿਆ ਭਗਵੰਤ ਮਾਨ ਜੀ, ਤੇ ਸੌ ਗੱਡੀ ਦਾ ਸੌ ਆਪਣਾ ਜਿਹੜਾ ਦਸਾਂ ਗੱਡੀਆਂ ਦਾ ਚਾਲੀ ਹਜ਼ਾਰ, ਸੌ ਗੱਡੀ ਦਾ ਚਾਰ ਲੱਖ ਤੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ ਡੇਲੀ ਦਾ ਤੇਲ ਬਣਦਾ। ਮਾਨ ਸਾਹਿਬ ਜੀ, ਇਹ ਇਕੱਲਾ ਤੁਹਾਡੀਆਂ ਗੱਡੀਆਂ ਦਾ ਤੇਲ ਆ, ਤੁਹਾਡੇ ਨਾਲ ਜਿਹੜੇ ਗਨਮੈਨ ਰਹਿੰਦੇ ਆ ਉਹ ਤਾਂ ਹਲੇ ਗਿਣੇ ਹੀ ਕੁਛ ਨਹੀਂ। ਫੇਰ ਜੇ ਤੁਸੀਂ ਇਹ ਕਹਿ ਰਹੇ ਆ ਕਿ ਜਿਹੜਾ ਤੁਸੀਂ ਲੱਖਾਂ ਰੁਪਈਆ ਲੋਕਾਂ ਦਾ ਬਚਾ ਰਹੇ ਆ ਆਪ ਨੂੰ ਵੋਟ ਪਵਾ ਕੇ, ਤਾਂ ਫਿਰ ਉਹ ਲੱਖਾਂ ਰੁਪਈਆ ਲੱਗਿਆ ਕਿੱਥੇ ਆ? ਜਿਹੜੀ ਮੈਂ ਗੱਲ ਬਿਜਲੀ ਵਾਲੀ ਉਹ ਮੈਂ ਕਰਦਾ ਸ਼ੁਰੂ। ਔਰ ਜਿਹੜੇ ਕਹਿ ਲਓ ਜਦੋਂ ਤੁਹਾਡੀਆਂ ਰੈਲੀਆਂ ਹੁੰਦੀਆਂ, ਸਰਕਾਰੀ ਬੱਸਾਂ ਜਾਂਦੀਆਂ ਔਰ ਨਰੇਗਾ ਜਿਹੜੀ ਕਹਿ ਲਓ ਨਰੇਗਾ ਸਾਰੇ ਪਿੰਡਾਂ ਦੀ ਇਕੱਠੀ ਕਰਕੇ ਤੁਸੀਂ ਹਾਜ਼ਰੀਆਂ ਲਵਾ ਕੇ ਆਪਦੀਆਂ ਰੈਲੀਆਂ 'ਚ ਲੈ ਕੇ ਜਾਂਦੇ ਆ, ਪਰ ਤੁਸੀਂ ਜਿਹੜਾ ਇੰਨਾ ਇਕੱਠ ਵਿਖਾਉਣ ਦੀ ਬਜਾਏ, ਰੈਲੀਆਂ ਕਰਨ ਦੀ ਬਜਾਏ, ਜਿਹੜਾ ਪੰਜਾਹ ਪਚਵੰਜਾ ਕਰੋੜ ਰੁਪਈਆ ਰੈਲੀਆਂ ਤੇ ਲਾਉਂਦੇ ਆ, ਇੱਕ ਰੈਲੀ ਤੇ ਨਹੀਂ ਬਹੁਤ ਸਾਰੀਆਂ ਰੈਲੀਆਂ ਤੇ ਲਾਏ ਆ। ਇਹੀ ਜੇਕਰ ਕਰੋੜਾਂ ਰੁਪਈਆ ਤੁਸੀਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੁੰਦਾ, ਲੋਕਾਂ ਵਾਸਤੇ ਕੋਈ ਸਹੂਲਤਾਂ ਖੋਲ੍ਹੀਆਂ ਹੁੰਦੀਆਂ, ਤੇ ਮੈਂ ਗਾਰੰਟੀ ਦੇ ਨਾਲ ਕਹਿਣਾ ਕਿ ਅੱਜ ਲੋਕ ਜਿਹੜੇ ਨੌਜਵਾਨ ਪੜ੍ਹੇ ਲਿਖੇ ਤੁਹਾਡੇ ਕੋਲੋਂ ਡਾਂਗਾਂ ਨਹੀਂ ਖਾਣੀਆਂ ਸੀ, ਪੜ੍ਹੀਆਂ ਲਿਖੀਆਂ ਧੀਆਂ ਭੈਣਾਂ ਨੇ ਅੱਜ ਝੋਨੇ ਨਹੀਂ ਲਾਉਣੇ ਸੀ। ਸਰਕਾਰ ਗਰੀਬਾਂ ਦੇ ਨਾਮ ਤੇ, ਚਾਹੇ ਉਹ ਐਸਸੀ ਬੀਸੀ ਜਨਰਲ ਕੋਈ ਹੋਵੇ, ਕੰਨਾਂ 'ਚ ਆਹ ਤੇਲ ਪਾ ਕੇ ਸੌਣ ਵਾਲੀ ਸਰਕਾਰ ਹੁੰਦੀ ਆ। ਪਹਿਲਾ ਮੌਸਮ ਦੂਜੀ ਸਰਕਾਰ ਇਹ ਕਦੇ ਗਰੀਬ ਵਿਅਕਤੀ ਦੀ ਨਹੀਂ ਬਣਦੀ, ਯਾਦ ਰੱਖ ਲਿਆ ਜੇ। ਅੱਜ ਬੱਦਲਵਾਈ ਹੋ ਰਹੀ ਆ, ਇਹਦੇ ਵਿੱਚ ਗਰੀਬ ਨੇ ਰੋਣਾ ਕਿਉਂਕਿ ਉਹਦੀਆਂ ਛੱਤਾਂ ਚੋਣੀਆਂ ਤੇ ਉਹਦੀ ਪਰਵਾਹ ਨਾ ਤਾਂ ਕਦੇ ਰੱਬ ਕਰਦਾ ਨਾ ਕਦੇ ਸਰਕਾਰ ਕਰਦੀ ਆ। ਹੁਣ ਮਾਨ ਸਾਹਿਬ ਖਰਚੇ ਗਿਣਾਵਾਂ ਕਿਹੜੇ? ਜਿਹੜੀ ਤੁਸੀਂ ਬਿਜਲੀ ਦੀ ਗੱਲ ਕਰ ਰਹੇ ਆ ਕਿ ਅੱਜ ਲੋਕਾਂ ਨੂੰ ਬਿਜਲੀ ਫ੍ਰੀ ਮਿਲੀ ਜਾਂਦੀ ਆ ਤੇ ਲੋਕਾਂ ਨੇ ਰੋਣਾ, ਮੈਂ ਪਹਿਲੇ ਹੀ ਦੱਸ ਚੁੱਕਿਆ ਕਿ ਚੁੱਪ ਕਰਾਉਣ ਵਾਲਾ ਕੋਈ ਨਹੀਂ ਹੋਣਾ। ਅੱਜ ਜੇਕਰ ਤੁਸੀਂ ਇਹੀ ਲੋਕਾਂ ਨੂੰ ਪੰਜ ਸੌ ਰੁਪਈਆ ਬਿਜਲੀ ਬਿੱਲ ਲਾਉਂਦੇ ਤੇ ਘਰ ਘਰ ਦੇ ਵਿੱਚ ਪੰਜ ਸੌ ਰੁਪਈਆ ਬਿਜਲੀ ਬਿੱਲ ਭਰਦੇ, ਜੇਕਰ ਤਿੰਨ ਕਰੋੜ ਆਬਾਦੀ ਆ, ਪੰਜਾਹ ਲੱਖ ਘਰ ਹੋਊਗਾ ਤੇ ਢਾਈ ਸੌ ਕਰੋੜ ਰੁਪਈਆ ਮਹੀਨੇ ਦਾ ਬਣਿਆ ਕਰੂਗਾ ਪੰਜ ਸੌ ਦੇ ਹਿਸਾਬ ਦੇ ਨਾਲ। ਤਾਂ ਜੇਕਰ ਇਹੀ ਸਾਲ ਦੀ ਗੱਲ ਕਰੀਏ ਤਿੰਨ ਹਜ਼ਾਰ ਕਰੋੜ ਰੁਪਈਆ ਬਿਜਲੀ ਮਹਿਕਮੇ ਦੇ ਖਾਤੇ ਦੇ ਵਿੱਚ ਜਾਊਗਾ। ਪਰ ਅਫਸੋਸ ਦੀ ਗੱਲ ਇਹ ਆ ਕਿ ਸਾਡੀ ਸਰਕਾਰ ਫ੍ਰੀ ਫ੍ਰੀ ਕਰ ਰਹੀ ਆ ਔਰ ਲੋਕ ਫ੍ਰੀ ਫ੍ਰੀ ਆਏ ਆ ਕਰੀ ਜਾਂਦੇ ਵੀ ਲਿਆਓ ਲਿਆਓ ਲਿਆਓ। ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਹੀ ਪੰਜਾਬ ਦੇ ਬੱਚੇ ਲਾਈਨਮੈਨ ਨਹੀਂ ਲੱਗਣੇ ਬਿਜਲੀ ਮਹਿਕਮੇ ਦੇ ਵਿੱਚ, ਔਰ ਸਾਡੇ ਹੀ ਪੰਜਾਬ ਦੇ ਬੱਚੇ ਨਾ ਹੀ ਜਈ ਲੱਗਣਗੇ ਨਾ ਹੀ ਐਸਡੀਓ ਲੱਗਣਗੇ। ਯਾਦ ਰੱਖੋ, ਜੇਕਰ ਬਿਜਲੀ ਮਹਿਕਮਾ ਸਾਰੇ ਦਾ ਸਾਰਾ ਘਾਟੇ ਦੇ ਵਿੱਚ ਜਾਂਦਾ ਰਿਹਾ ਤਾਂ ਇਹਨੂੰ ਫਿਰ ਪ੍ਰਾਈਵੇਟ ਕੰਪਨੀਆਂ ਖਰੀਦਣਗੀਆਂ। ਜਿਵੇਂ ਅੱਜ ਬੀਐਸਐਨਐਲ ਨੂੰ ਕਈਆਂ ਨੇ ਹੱਥ ਪਾ ਲਏ ਆ, ਹੈ ਤਾਂ ਪ੍ਰਾਈਵੇਟ ਬੰਦੇ। ਪਰ ਇੱਥੇ ਯਾਦ ਰੱਖੋ ਕਿ ਜਦੋਂ ਸਰਕਾਰ ਜੇਕਰ ਇਹ ਕਹਿੰਦੀ ਆ ਕਿ ਅਸੀਂ ਕਰੋ ਅਸੀਂ ਲੱਖਾਂ ਦੀ ਬਚਤ ਕਰਦੇ ਆ, ਜਿਹੜਾ ਸਾਨੂੰ ਕੋਈ ਵੋਟ ਪਾਊਗਾ, ਤਾਂ ਮੈਂ ਇੱਕ ਬੇਨਤੀ ਕਰਦਾ, ਜੇਕਰ ਤੁਸੀਂ ਲੱਖਾਂ ਦੀ ਬਚਤ ਕਰਦੇ ਹੁੰਦੇ ਤਾਂ ਮੈਂ ਤੁਹਾਡਾ ਨਾਮ ਜਪਿਆ ਕਰਨਾ ਸੀ, ਪਰ ਨਹੀਂ, ਤੁਸੀਂ ਬਚਤ ਨਹੀਂ ਕਰਦੇ, ਤੁਸੀਂ ਡਾਉਨੇ ਆ ਭਰਾਵੋ, ਤੁਸੀਂ ਡਾਉਨੇ ਆ। ਜੇਕਰ ਭਗਵੰਤ ਮਾਨ ਜੀ ਤੁਸੀਂ ਬਚਤ ਕਰਦੇ ਹੁੰਦੇ ਤਾਂ ਤੁਸੀਂ ਮੌਜੂਦਾ ਮੰਤਰੀਆਂ ਨੂੰ ਐਮਪੀ ਦੀਆਂ ਚੋਣਾਂ ਨਹੀਂ ਲੜਾਉਣੀਆਂ ਸੀ। ਜੇਕਰ ਤੁਸੀਂ ਪੰਜਾਬ ਦੇ ਵਾਸਤੇ ਵਾਕਈ ਕਰੋੜਾਂ ਦੀ ਬਚਤ ਕਰ ਦਿੰਦੇ, ਲੱਖਾਂ ਦੀ ਬਚਤ ਕਰ ਦਿੰਦੇ, ਫਿਰ ਦੁਬਾਰਾ ਤੁਸੀਂ ਜਿਮਨੀ ਚੋਣਾਂ ਦੇ ਵਿੱਚ ਆਪਦੇ ਪਾਰਟੀ ਦੇ ਵਰਕਰਾਂ ਨੂੰ ਐਮਐਲਏ ਦੀਆਂ ਚੋਣਾਂ ਨਹੀਂ ਲੜਾਉਣੀਆਂ ਸੀ, ਕਿਉਂਕਿ ਉਹ ਜਿਹੜਾ ਇਲੈਕਸ਼ਨ ਆ ਉਹ ਪੈਸੇ ਦੇ ਨਾਲ ਹੁੰਦਾ, ਤੇ ਤੁਸੀਂ ਮੌਜੂਦਾ ਮੰਤਰੀਆਂ ਨੂੰ ਐਮਪੀ ਦੀਆਂ ਚੋਣਾਂ ਲੜਾ ਕੇ ਔਰ ਤੁਸੀਂ ਉੱਥੇ ਜਿਮਨੀ ਚੋਣਾਂ ਕਰਾਈਆਂ। ਇਹ ਕਿਹਦੀ, ਇਹ ਕੌਣ ਕਰਾਉਣ ਵਾਲੇ ਆ? ਇਹ ਤੁਸੀਂ ਕਰਾਉਣ ਵਾਲੇ ਆ। ਜੇਕਰ ਤੁਸੀਂ ਮੌਜੂਦਾ ਮੰਤਰੀਆਂ ਨੂੰ ਤੁਸੀਂ ਨਾ ਚੋਣਾਂ ਲੜਾਉਂਦੇ, ਜਿਮਨੀ ਚੋਣਾਂ ਕਈ ਥਾਵਾਂ ਤੇ ਨਹੀਂ ਹੋਣੀਆਂ ਸੀ। ਯਾਦ ਰੱਖੋ ਕਿ ਜੇਕਰ ਤੁਸੀਂ ਬਚਤ, ਜੇਕਰ ਮੰਤਰੀ ਦੇਸ਼ ਦੇ ਲੋਕਾਂ ਦੀ ਬਚਤ ਕਰਦੇ ਹੁੰਦੇ ਤਾਂ ਹਸਪੀਟਲਾਂ ਦੇ ਵਿੱਚ ਬੇਇਲਾਜਾਂ ਦੀ ਮੌਤ ਨਹੀਂ ਹੋਣੀ ਸੀ। ਅੱਜ ਵੜੋ ਪੰਜਾਬ ਦੇ ਪਿੰਡਾਂ ਦੇ ਵਿੱਚ, ਮੈਂ ਤੁਹਾਨੂੰ ਘਰ ਘਰ ਦੇ ਵਿੱਚ ਬਿਮਾਰ ਲੋਕ ਵਿਖਾ ਦੂੰਗਾ, ਉਹਨਾਂ ਦੀ ਪੁੱਛ ਗਿੱਛ ਕਰਨ ਵਾਸਤੇ ਕੋਈ ਨਹੀਂ ਹੁੰਦਾ, ਤੇ ਉਹ ਸਰਕਾਰੀ ਹਸਪੀਟਲਾਂ ਦੇ ਵਿੱਚ ਜਾਂਦੇ ਆ, ਫਿਰ ਕਈ ਐਨਜੀਓ ਦਾ ਸਾਥ ਲੈਂਦੇ ਆ। ਜੇਕਰ ਸਰਕਾਰ ਦੇ ਹੁੰਦਿਆਂ ਐਨਜੀਓ ਦਾ ਸਾਥ ਲੈਣਾ, ਫਿਰ ਸਰਕਾਰ ਕੱਲੀ ਮੁੱਛਾਂ ਮਰੋੜਨ ਨੂੰ ਰੱਖੀ ਆ? ਇਹ ਸਰਕਾਰ ਕੱਲੀ ਗੱਪਾਂ ਮਾਰਨ ਨੂੰ ਰੱਖੀ ਆ? ਇਹ ਸਰਕਾਰ ਸਿਰਫ ਤੇ ਸਿਰਫ ਲੋਕਾਂ ਦੇ ਵਿੱਚ ਆ ਝੂਠੀਆਂ ਗੱਲਾਂ ਕਰਨ ਵਾਸਤੇ ਰੱਖੀ ਆ। ਇਹ ਸਰਕਾਰ ਜਵਾਬ ਦੇਵੇ ਕਿ ਜਿਹੜੇ ਹਸਪੀਟਲਾਂ ਦੇ ਵਿੱਚ ਬੇਇਲਾਜੇ ਦੁਨੀਆ ਤੋਂ ਜਾ ਰਹੇ ਆ, ਜਿੰਨੀ ਮੰਤਰੀ ਦੀ ਜ਼ਿੰਦਗੀ ਕੀਮਤੀ ਆ, ਓਨੀ ਇੱਕ ਆਮ ਵਿਅਕਤੀ ਦੀ ਜ਼ਿੰਦਗੀ ਕੀਮਤੀ ਆ। ਜਿਹੜਾ ਮੰਤਰੀ ਉਹ ਪੰਜਾਂ ਸਾਲਾਂ ਵਾਸਤੇ ਹੁੰਦਾ, ਜਿਹੜਾ ਆਮ ਵਿਅਕਤੀ ਆ ਉਹ ਆਏ ਪੰਜਾਂ ਸਾਲਾਂ ਬਾਅਦ ਕੋਈ ਨਾ ਕੋਈ ਮੰਤਰੀ ਜਿਹੜਾ ਕਹਿ ਲੋ ਕਿਸੇ ਨੂੰ ਮੰਤਰੀ ਦੀ ਸਹੁੰ ਚੁਕਾਉਂਦਾ, ਔਰ ਉਹ ਤੁਹਾਡੇ ਵਾਸਤੇ ਆਮ ਵਿਅਕਤੀ ਹੋ ਸਕਦਾ, ਪਰ ਕਦੇ ਉਹਦੇ ਪਰਿਵਾਰ ਨੂੰ ਪੁੱਛੋ ਜੇ, ਜਿਹੜਾ ਪਰਿਵਾਰ ਉਹਦੀ ਦੋ ਡੰਗ ਦੀ ਰੋਟੀ ਪਿੱਛੇ ਵਿਚਾਰਾ ਉਹਦੀ ਝਾਕ ਕਰਕੇ ਬੈਠਾ ਰਹਿੰਦਾ। ਔਰ ਕਈ ਇਹੋ ਜਿਹੇ ਬੇਇਲਾਜੇ ਪਏ ਆ ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਬੱਚੇ ਵਿਚਾਰੇ ਘਰੇ ਬੈਠੇ ਹੁੰਦੇ ਆ ਛੋਟੇ ਛੋਟੇ, ਤੇ ਆਪ ਮੁੱਖ ਜਿਹੜਾ ਮੁੱਖ ਹੁੰਦਾ ਵਿਅਕਤੀ ਘਰ ਦਾ ਜੀ, ਉਹ ਮੰਜੇ ਤੇ ਪਿਆ ਹੁੰਦਾ, ਪਰ ਇਲਾਜ ਨੂੰ ਪੈਸੇ ਨਹੀਂ ਹੁੰਦੇ ਤੇ ਉਹਦੀ ਕੋਈ ਬਾਂਹ ਨਹੀਂ ਫੜਦਾ। ਯਾਦ ਰੱਖੋ, ਉਹਦੀ ਬਾਂਹ ਸਰਕਾਰ ਨੇ ਫੜਨੀ ਹੁੰਦੀ ਆ, ਪਰ ਸਰਕਾਰ ਸਿਰਫ ਗੱਲਾਂ ਜੋਗਰੀ ਰਹਿੰਦੀ ਆ।
ਜੇਕਰ ਸਕੂਲਾਂ ਦੀ ਗੱਲ ਕਰੀਏ ਤਾਂ ਸਕੂਲਾਂ ਦੇ ਵਿੱਚ ਬਿਲਡਿੰਗਾਂ ਬਹੁਤ ਵੱਡੀਆਂ ਬਣਾ ਦਿੱਤੀਆਂ, ਪਰ ਟੀਚਰ ਪੂਰੇ ਹੈ ਨਹੀਂਗੇ। ਜੇਕਰ ਟੀਚਰ ਪੂਰੇ ਹੋਣ, ਜੇਕਰ ਇੱਥੋਂ ਦੀ ਸਿੱਖਿਆ ਚੰਗੀ ਹੋਵੇ ਸਰਕਾਰੀ ਸਕੂਲਾਂ ਦੀ, ਤੇ ਫਿਰ ਲੋਕ ਪ੍ਰਾਈਵੇਟਾਂ 'ਚ ਨਹੀਂ ਪੜ੍ਹਾਉਂਦੇ, ਆਪਦੇ ਬੱਚਿਆਂ ਨੂੰ ਨਹੀਂ ਪਾਉਂਦੇ ਪੜ੍ਹਾਈ ਪ੍ਰਾਈਵੇਟ ਸਕੂਲਾਂ ਦੇ ਵਿੱਚ। ਪਰ ਅਫਸੋਸ ਦੀ ਗੱਲ ਇੱਥੇ ਵੀ ਆਉਂਦੀ ਆ, ਇੱਥੇ ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਤੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਤਾਂ ਦੂਰ ਦੀ ਗੱਲ ਰਹਿ ਗਈ ਆ। ਜਿੰਨਾ ਚਿਰ ਸਰਕਾਰੀ ਸਕੂਲਾਂ ਦੇ ਵਿੱਚ ਤੁਹਾਡੇ ਵਰਗੇ ਮੰਤਰੀਆਂ ਦੇ ਬੱਚੇ ਨਹੀਂ ਪੜ੍ਹਦੇ, ਤਗੜੇ ਤਗੜੇ ਅਫਸਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਨਾ ਸਿੱਖਿਆ ਚੰਗੀ ਹੋ ਸਕਦੀ ਆ। ਤੇ ਜਦੋਂ ਲੋਕ ਬੇਰੁਜ਼ਗਾਰ ਹੋਏ ਫਿਰਦੇ ਆ ਔਰ ਲੋਕ ਸਿੱਖਿਆ ਆਪਦੇ ਬੱਚਿਆਂ ਨੂੰ ਦਿਵਾਉਣ ਵਾਸਤੇ ਲੱਖਾਂ ਰੁਪਈਆਂ ਦਾ ਕਰਜ਼ਾ ਚੱਕ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਆ, ਫੇਰ ਤੁਸੀਂ ਕਿਵੇਂ ਕਹਿ ਸਕਦੇ ਆ ਕਿ ਅਸੀਂ ਲੱਖਾਂ ਰੁਪਈਆਂ ਦੀ ਬਚਤ ਕਰਦੇ ਆ? ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਹੜੀ ਵੀ ਸਰਕਾਰ ਆਈ ਆ ਉਹਨੇ ਕਦੇ ਕਿਸੇ ਗਰੀਬ ਦੀ ਬਾਂਹ ਨਹੀਂ ਫੜੀ। ਉਹ ਕਦੇ ਗਰੀਬ ਦੇ ਘਰ ਜਾ ਕੇ ਵੇਖ ਲਓ ਜੇ, ਉਹਨੂੰ ਆਪਦੇ ਬੱਚਿਆਂ ਦੇ ਵਿਆਹ ਦਾ ਫਿਕਰ, ਆਪਦੇ ਘਰ ਦਾ ਫਿਕਰ, ਦੋ ਡੰਗ ਦੀ ਰੋਟੀ ਦਾ ਫਿਕਰ ਲੱਗਿਆ ਰਹਿੰਦਾ, ਤੇ ਲੋਕ ਦੋ ਡੰਗ ਦੀ ਰੋਟੀ ਦੇ ਪਿੱਛੇ ਭੱਜੇ ਫਿਰਦੇ ਆ। ਔਰ ਤੁਸੀਂ ਇਹ ਕਹਿ ਰਹੇ ਆ ਕਿ ਜੀ ਅਸੀਂ ਤਾਂ ਲੱਖਾਂ ਦੀ ਬਚਤ ਕਰਦੇ ਆ। ਜਿਹੜੇ ਤੁਹਾਡੇ ਮੁਹੱਲਾ ਕਲੀਨਿਕ ਬਣੇ ਆ, ਇਹਦੇ ਤੇ ਵੀ ਤੁਸੀਂ ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਏ ਖਰਚ ਕੀਤੇ ਆ। ਪੰਜ ਸੌ ਤੋਂ ਪਲੱਸ ਤੁਸੀਂ ਮੁਹੱਲਾ ਕਲੀਨਿਕ ਬਣਾਤੇ। ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਤੁਹਾਡਾ ਜਿਹੜਾ ਕਹਿ ਲਓ ਸੌ ਕਰੋੜ ਦੇ ਲਗਭਗ ਤੁਸੀਂ ਮੁਹੱਲਾ ਕਲੀਨਿਕਾਂ ਤੇ ਲਾਇਆ, ਤੇ ਅੱਜ ਵੀ ਲੋਕ ਬਿਨਾਂ ਇਲਾਜ ਤੋਂ ਦੁਨੀਆ ਛੱਡ ਕੇ ਜਾ ਰਹੇ ਆ, ਤੇ ਫਿਰ ਤੁਸੀਂ ਇਹ ਵੀ ਕਰੋੜਾਂ ਰੁਪਈਆ ਬਰਬਾਦ ਕੀਤਾ। ਤੁਹਾ ਤੁਸੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਆ, ਤੁਹਾਡੀ ਜ਼ਿੰਦਗੀ ਤੁਹਾਡੇ ਵਾਸਤੇ ਜਿਹੜੀ ਕਹਿ ਲਓ ਤੁਸੀਂ ਆਪਦੀ ਜ਼ਿੰਦਗੀ ਨੂੰ ਪਤਾ ਨਹੀਂ ਕਿਵੇਂ ਲੈਂਦੇ ਹੋ, ਕਿਵੇਂ ਨਹੀਂ ਲੈਂਦੇ, ਪਰ ਜਿਹੜੇ ਪੰਜਾਬ ਦੇ ਲੋਕ ਆ ਤੁਹਾਨੂੰ ਜਾਨੋਂ ਵੱਧ ਚਾਹੁੰਦੇ ਆ, ਕਿਉਂਕਿ ਤੁਸੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਆ। ਤੁਹਾਡੇ ਨਾਲ ਗਨਮੈਨ ਵੀ ਚਾਹੀਦੇ ਆ, ਤੁਹਾਡੇ ਨਾਲ ਗੱਡੀਆਂ ਵੀ ਚਾਹੀਦੀਆਂ, ਪਰ ਤੁਸੀਂ ਉਹ ਤੀਹ ਪੈਂਤੀ ਵੀ ਰੱਖ ਸਕਦੇ ਆ। ਔਰ ਜਿਹੜੀਆਂ ਤੁਹਾਡੇ ਨਾਲ ਗੱਡੀਆਂ ਹੁੰਦੀਆਂ, ਕੋਈ ਮਰੂਤੀ ਸੰਦੂਕੀ ਤਾਂ ਹੁੰਦੀਆਂ ਨਹੀਂ ਜਿਹੜੀਆਂ ਸਿਲੰਡਰ ਤੇ ਚੱਲਦੀਆਂ ਹੋਣ। ਇਹ ਡੀਜ਼ਲ ਪੈਟਰੋਲ ਤੇ ਚੱਲਣ ਵਾਲੀਆਂ ਗੱਡੀਆਂ, ਜਿਹੜੀ ਇੱਕ ਕਿਲੋ ਜਿਹੜਾ ਕਹ ਲਓ ਸੌ ਰੁਪਏ ਦੇ ਨਾਲ ਪੰਜ ਪੰਜ ਕਿਲੋਮੀਟਰ ਜਾਂਦੀਆਂ, ਇਹ ਫਿਰ ਨੁਕਸਾਨ ਹੀ ਹੋ ਰਿਹਾ ਖਜ਼ਾਨੇ ਦਾ। ਤੁਸੀਂ ਦੱਸ ਦਿਓ, ਜੇਕਰ ਤੁਸੀਂ ਲੱਖਾਂ ਰੁਪਈਆ ਬਚਾਉਂਦੇ ਹੁੰਦੇ ਤਾਂ ਮੈਂ ਤੁਹਾਨੂੰ ਗਾਰੰਟੀ ਦੇ ਨਾਲ ਕਹਿਣਾ ਅੱਜ ਪੰਜਾਬ ਤੇ ਕਰਜ਼ਾ ਚੜ੍ਹਨਾ ਨਹੀਂ ਸੀਗਾ, ਲਹਿਣਾ ਸੀਗਾ। ਤੁਸੀਂ ਕਰਜ਼ਾ ਹੋਰ ਚੱਕਿਆ, ਫਿਰ ਤੁਸੀਂ ਕਿਵੇਂ ਕਹਿ ਸਕਦੇ ਆ ਕਿ ਜੇਕਰ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਗੇ ਤਾਂ ਲੱਖਾਂ ਰੁਪਈਆਂ ਦੀ ਬਚਤ ਹੋਊਗੀ? ਤਾਂ ਤੁਹਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਕੱਢ ਕੇ ਦਿੱਤੀਆਂ ਤੇ ਫਿਰ ਤੁਸੀਂ ਕਰੋੜਾਂ ਰੁਪਈਆਂ ਦੀ ਬਚਤ ਕਿਉਂ ਨਹੀਂ ਕੀਤੀ? ਤੁਸੀਂ ਕਿਉਂ ਪੰਜਾਹ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਚੱਕਿਆ? ਕਿਹੜੀ ਗੱਲੋਂ ਚੱਕਿਆ? ਜੇਕਰ ਤੁਸੀਂ ਲੱਖਾਂ ਰੁਪਈਆਂ ਦੀ ਬਚਤ ਕਰਨ ਵਾਲੇ ਤਾਂ ਤੁਹਾਨੂੰ ਕਰਜ਼ਾ ਚੱਕਣ ਦੀ ਲੋੜ ਨਹੀਂ ਪੈਣੀ ਸੀ। ਪਰ ਅਫਸੋਸ ਦੀ ਗੱਲ ਇਹ ਆ ਕਿ ਮਾਨ ਸਾਹਿਬ, ਕਦੇ ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਜੇ, ਪਿੰਡ 'ਚ ਜਾਏ ਜੇ, ਕਿਸੇ ਗਰੀਬ ਮਾਂ ਨੂੰ ਪੁੱਛਿਆ ਜੇ, ਉਹਨੇ ਪਿਓ ਦੇ ਘਰੇ ਗਰੀਬੀ ਵੇਖੀ ਆ, ਉਹਨੇ ਸਹੁਰਿਆਂ ਦੇ ਘਰੇ ਗਰੀਬੀ ਵੇਖੀ ਆ। ਅੱਜ ਉਹਦੇ ਬੱਚੇ ਪੜ੍ਹ ਲਿਖ ਕੇ ਉਹਨੂੰ ਸੁੱਖ ਦੇਣ ਦੀ ਵਾਰੀ ਸੀ, ਪਰ ਉਹ ਅੱਜ ਆਪਦੇ ਬੱਚਿਆਂ ਦੇ ਘਰੇ ਵੀ ਦਿਹਾੜੀਆਂ ਕਰ ਰਹੀ ਆ। ਇਹ ਤੁਸੀਂ ਦੱਸੋ, ਇੱਕ ਤੁਹਾਡੀ ਮਾਂ, ਜਿਹੜੀ ਤੁਹਾਡੀ ਮਾਂ ਉਹ ਸਾਡੀ ਵੀ ਮਾਂ, ਪਰ ਉਹ ਅੱਜ ਐਸ਼ ਕਰਦੇ ਫਿਰਦੇ ਆ। ਤੇ ਭਾਈ ਸਾਡੀਆਂ ਜਿਹੜੀਆਂ ਮਾਵਾਂ, ਜਿਹੜੇ ਪੰਜਾਬ ਦੇ ਗਰੀਬ ਲੋਕ ਆ, ਚਾਹੇ ਉਹ ਕਿਸੇ ਜਾਤੀ ਦੇ ਹੋਣ, ਚਾਹੇ ਉਹ ਕਿਸੇ ਧਰਮ ਦੇ ਹੋਣ, ਮੈਂ ਗਰੀਬ ਲੋਕਾਂ ਦੀ ਗੱਲ ਕਰ ਰਿਹਾ, ਉਹਨਾਂ ਦੀਆਂ ਮਾਵਾਂ ਅੱਜ ਵੀ ਦੋ ਡੰਗ ਦੀ ਰੋਟੀ ਪਿੱਛੇ ਬੁਢਾਪੇ ਵੇਲੇ ਜਾਂ ਤਾਂ ਨਰੇਗਾ ਦੇ ਵਿੱਚ ਕੰਮ ਕਰਦੇ ਹੁੰਦੇ ਆ ਜਾਂ ਕਦੇ ਨਰਮਾ ਚੁਗਣ ਆ। ਜਿਹੜੇ ਜਿਹੜਾ ਮੈਂ ਕਹਿੰਦਾ ਕਿ ਅੱਜ ਕਿਸੇ ਦਰਖਤ ਦੀ ਛਾਵੇਂ ਹੇਠ ਖੜ ਕੇ ਵੀ ਕਿਸੇ ਨੂੰ ਠੰਡੀ ਹਵਾ ਨਹੀਂ ਆਉਂਦੀ, ਤੇ ਇਸ ਧੁੱਪ ਦੇ ਵਿੱਚ ਅੱਜ ਉਹੀ ਗਰੀਬ ਮਾਵਾਂ ਝੋਨਾ ਲਾਉਂਦੀਆਂ। ਉਹ ਗਲਤੀ ਕਿਹਦੀ ਆ? ਸਰਕਾਰ ਦੀ ਗਲਤੀ ਆ। ਜੇਕਰ ਉਹਨਾਂ ਦੇ ਬੱਚਿਆਂ ਨੂੰ ਫ੍ਰੀ ਦੀਆਂ ਸਹੂਲਤਾਂ ਨਾ ਦਿੱਤੀਆਂ ਹੁੰਦੀਆਂ, ਉਹਨਾਂ ਨੂੰ ਰੁਜ਼ਗਾਰ ਦਿੱਤਾ ਹੁੰਦਾ, ਤੇ ਅੱਜ ਉਹ ਮਾਵਾਂ ਵੀ ਏਸੀ ਦੇ ਅੱਗੇ ਬੈਠੀਆਂ ਹੋਣੀਆਂ ਸੀ। ਪਰ ਅਫਸੋਸ ਦੀ ਗੱਲ ਇਹ ਆ ਕਿ ਲੋਕ ਕੱਲਾ ਵੋਟ ਪਾਉਣ ਵਾਸਤੇ ਸੀਮਤ ਰਹਿ ਗਏ, ਨਾ ਤਾਂ ਸਰਕਾਰ ਨੂੰ ਸਵਾਲ ਕਰਦੇ ਆ, ਨਾ ਹੀ ਉਹ ਸਰਕਾਰ ਨੂੰ ਪੁੱਛਦੇ ਆ। ਬਸ ਸਰਕਾਰ ਕੋਲੋਂ ਨਵੀਆਂ ਤੋਂ ਨਵੀਆਂ ਡਿਮਾਂਡਾਂ ਰੱਖਦੇ ਆ, ਪਰ ਇਹ ਨਹੀਂ ਕਹਿੰਦੇ ਕਿ ਸਾਨੂੰ ਚਾਲੀ ਹਜ਼ਾਰ ਦੀ ਨੌਕਰੀ ਦਿਓ, ਅਸੀਂ ਵਿੱਚੋਂ ਦੋ ਹਜ਼ਾਰ ਰੁਪਈਆ ਬਿਜਲੀ ਬਿੱਲ ਭਰਾਂਗੇ, ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰਾਂਗੇ। ਇਹ ਨਹੀਂ ਆਂਦੇ ਕਿ ਸਾਡੀ ਧੀ ਪੜ੍ਹੀ ਲਿਖੀ ਆ, ਉਹਨੂੰ ਇਕਵੰਜਾ ਹਜ਼ਾਰ ਦੀ ਸ਼ਗਨ ਸਕੀਮ ਨਹੀਂ ਚਾਹੀਦੀ, ਉਹਨੂੰ ਇੱਕੀ ਹਜ਼ਾਰ ਦੀ ਨੌਕਰੀ ਚਾਹੀਦੀ ਆ। ਉਹ ਭਰਾਵੋ, ਪੰਜਾਬ ਦੇ ਲੋਕੋ, ਤੁਹਾਨੂੰ ਵੀ ਬੇਨਤੀ ਆ ਕਿ ਸਿਆਣਿਆਂ ਦੀ ਕਹਾਵਤ ਸੀ, ਜਿਹਨੇ ਲਾਇਆ ਗੱਲੀ ਉਸੇ ਨਾਲ ਤੁਰ ਚੱਲੀ। ਤੇ ਤੁਹਾਨੂੰ ਪਤਾ ਨਹੀਂ ਕਿਹੜੀਆਂ ਕਿਹੜੀਆਂ ਸਰਕਾਰਾਂ ਨੇ, ਕਿਹੜੀਆਂ ਕਿਹੜੀਆਂ ਪਾਰਟੀਆਂ ਨੇ ਗੱਲਾਂ ਦੇ ਵਿੱਚ ਲਾ ਕੇ ਤੇ ਤੁਹਾਨੂੰ ਆਪਦੇ ਨਾਲ ਤੋਰ ਲਿਆ। ਉਹਨਾਂ ਨੇ ਆਪਦੇ ਕੱਚੇ ਘਰਾਂ ਤੋਂ ਪੱਕੇ ਬਣਾ ਲਏ। ਜਿਹੜੇ ਜਿਹੜੇ ਕਹਿ ਲਓ ਮਰੂਤੀਆਂ ਗੱਡੀਆਂ ਨਹੀਂ ਚਲਾਉਂਦੇ ਸੀ, ਉਹ ਫੋਰਚੂਨਰਾਂ, ਲੈਂਡ ਕਰੂਜ਼ਰਾਂ 'ਚ ਹੋ ਗਏ। ਪਰ ਸਭ ਤੋਂ ਵੱਡੀ ਅਫਸੋਸ ਦੀ ਗੱਲ ਇਹ ਆ ਕਿ ਤੁਹਾਡੇ ਦਾਦੇ ਕੋਲ ਸਾਈਕਲ ਹੁੰਦਾ ਸੀ ਤੇ ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਕੋਲ ਸਾਈਕਲ ਵੀ ਹੈ ਨਹੀਂ। ਤੁਸੀਂ ਸਾਈਕਲ ਲੈਣ ਤੋਂ ਵੀ ਤੰਗ ਆ ਤੇ ਤੁਹਾਡਾ ਵਾਲ-ਵਾਲ ਇਹ ਕਰੋੜਾਂ ਰੁਪਈਆਂ ਦੇ ਵਿੱਚ ਬੱਝਿਆ ਪਿਆ। ਤੁਸੀਂ ਇਹ ਕਹਿ ਜਦੋਂ ਇਹ ਕਿਹਾ ਜਾਂਦਾ ਕਿ ਪੰਜਾਬ ਦੇ ਸਿਰ ਤੇ ਤਿੰਨ ਲੱਖ ਕਰੋੜ ਦਾ ਕਰਜ਼ਾ, ਤੁਸੀਂ ਚੁੱਪ ਹੋ ਜਾਂਦੇ ਆ। ਤੁਹਾਨੂੰ ਇਹ ਲੱਗਦਾ ਕਿ ਅਸੀਂ ਕਿਹੜਾ ਭਰਨਾ, ਪਰ ਸਭ ਤੋਂ ਵੱਡੀ ਗੱਲ ਤੇ ਆ ਕਿ ਉਹ ਤੁਸੀਂ ਭਰੀ ਜਾਂਦੇ ਆ। ਜਿਹੜਾ ਕਦੇ ਮਰੂੰਡਾ ਰੁਪਈਏ ਦਾ ਹੁੰਦਾ ਸੀ, ਅੱਜ ਉਹ ਤੁਹਾਨੂੰ ਦਸਾਂ ਦਾ ਮਿਲੀ ਜਾਂਦਾ। ਜਿਹੜੀ ਕਦੇ ਖੰਡ ਵੀਹ ਰੁਪਈਏ ਕਿਲੋ ਹੁੰਦੀ ਸੀ, ਅੱਜ ਤੁਹਾਨੂੰ ਪੰਤਾਲੀ ਰੁਪਈਏ ਕਿਲੋ ਮਿਲੀ ਜਾਂਦੀ ਆ। ਜਿਹੜਾ ਕਦੇ ਆਟਾ ਬਾਰਾਂ ਰੁਪਈਏ ਕਿਲੋ ਹੁੰਦਾ ਸੀ, ਅੱਜ ਤੁਹਾਨੂੰ ਉਹ ਤੀਹ ਬੱਤੀ ਰੁਪਈਏ ਕਿਲੋ ਮਿਲੀ ਜਾਂਦਾ। ਜਿਹੜਾ ਕਦੇ ਦੁੱਧ ਵੀਹ ਰੁਪਈਏ ਕਿਲੋ ਹੁੰਦਾ ਸੀ, ਅੱਜ ਤੁਹਾਨੂੰ ਸੱਠ ਪੈਂਹਠ ਰੁਪਈਏ ਕਿਲੋ ਮਿਲੀ ਜਾਂਦਾ। ਇਹ ਤੁਹਾਡੇ ਤੋਂ ਇੱਥੋਂ ਪੈਸਾ ਕੱਢਦੇ ਆ। ਇਹ ਇੱਥੋਂ ਮਹਿੰਗਾਈਆਂ ਵਧਾ ਕੇ ਜਿਹੜੀਆਂ ਕਦੇ ਪੈਰਾਂ 'ਚ ਪਾਉਣ ਵਾਲੀਆਂ ਚੱਪਲਾਂ ਅੱਸੀ ਨੱਬਿਆਂ 'ਚ ਆ ਜਾਂਦੀਆਂ ਸੀ, ਅੱਜ ਉਹ ਢਾਈ ਢਾਈ ਸੌ ਰੁਪਈਏ ਦੀਆਂ ਮਿਲਦੀਆਂ। ਇਹ ਟੈਕਸ ਇੱਥੋਂ ਵੱਧਦੇ ਆ। ਯਾਦ ਰੱਖੋ, ਇੱਥੋਂ ਪੈਸਾ ਕੱਢਿਆ ਜਾਂਦਾ। ਇਹ ਜਿੰਨੇ ਮੰਤਰੀਆਂ ਦੇ ਨਾਲ ਸਿਕਿਉਰਟੀਆਂ ਰਹਿੰਦੀਆਂ, ਉਹਨਾਂ ਦਾ ਪੈਸਾ ਤੁਸੀਂ ਭਰਦੇ ਆ। ਤੁਸੀਂ ਰਾਜੇ ਹੋ ਕੇ ਵੀ ਭੁੱਖੇ ਮਰਦੇ ਫਿਰਦੇ ਆ, ਉਹ ਤੁਹਾਡੇ ਭਿਖਾਰੀ ਹੋ ਕੇ ਵੀ ਤੁਹਾਡੇ ਤੇ ਰਾਜ ਕਰਦੇ ਫਿਰਦੇ ਆ। ਇਹ ਸਾਨੂੰ ਗੱਲਾਂ ਆਉਂਦੀਆਂ ਨਹੀਂ ਉਹਨਾਂ ਅੱਗੇ, ਪਰ ਅਸੀਂ ਉਹਨਾਂ ਅੱਗੇ ਹੱਥ ਜੋੜ ਦਿੰਨੇ ਆ। ਹਾਲਾਂਕਿ ਆਪਣੇ ਚੌਂਕੀਦਾਰ ਉਹ ਆ, ਆਪਾਂ ਉਹਨਾਂ ਦੇ ਚੌਂਕੀਦਾਰ ਨਹੀਂ, ਪਰ ਹੁਣ ਤਾਂ ਭਰਾਵੋ ਆਪਾਂ ਉਹਨਾਂ ਦੇ ਨੌਕਰ ਬਣ ਗਏ ਆ ਤੇ ਉਹਨਾਂ ਦੀਆਂ ਗੱਲਾਂ 'ਚ ਆਪਾਂ ਆਉਂਦੇ ਆ, ਉਹ ਸਾਡੀਆਂ ਗੱਲਾਂ 'ਚ ਨਹੀਂ ਆਉਂਦੇ। ਅਸੀਂ ਤਾਂ ਸਾਰਾ ਕੁਝ ਉਹਨਾਂ ਨੂੰ ਦੇ ਦਿੰਨੇ ਆ, ਸਿਕਿਉਰਟੀਆਂ ਵੀ, ਤਨਖਾਹਾਂ ਵੀ, ਪੈਨਸ਼ਨਾਂ ਵੀ, ਪਰ ਸਾਡੀ ਕੋਈ ਬਾਤ ਨਹੀਂ ਪੁੱਛਦਾ। ਸਾਨੂੰ ਸਿਰਫ ਤੇ ਸਿਰਫ ਫ੍ਰੀ ਦੇ ਵਿੱਚ ਗੱਲਾਂ ਸੁਣਾ ਦਿੰਦੇ ਆ ਕਿ ਅਸੀਂ ਤਾਂ ਜੀ ਲੱਖਾਂ ਰੁਪਈਆਂ ਦੀ ਬਚਤ ਕਰਦੇ ਆ। ਪਰ ਅਫਸੋਸ ਦੀ ਗੱਲ ਇਹ ਆ, ਜੇਕਰ ਉਹ ਬਚਤ ਕਰਦੇ ਆ ਫਿਰ ਕਰਜ਼ਾ ਕਿਉਂ ਚੱਕਦੇ ਆ? ਜੇਕਰ ਉਹ ਕਰਜ਼ਾ ਚੱਕਦੇ ਆ ਤੇ ਉਹ ਜਾਂਦਾ ਕਿੱਥੇ ਆ? ਕੱਲੇ ਫਲੈਕਸ ਲਾਉਂਦੇ ਆ, ਕੱਲੀਆਂ ਇਸ਼ਤਿਹਾਰ ਲਾਉਂਦੇ ਆ, ਤੁਹਾਨੂੰ ਹੋਰ ਕੱਖ ਨਹੀਂ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।